ਚੰਗੀ ਆਂਟੀ ਵਿਚਾਰੀ ਜਿਹੜੀ ਚਾਹ ਪਿਆਉਂਦੀ। ਚੱਲ ਘੋਟਣਾ ਤੇ ਵਿਕਿਆ।
ਚੱਲ ਬੋਹਣੀ ਤੇ ਹੋਈ।
ਬੋਹਣੀ ਨਹੀਂ, ਅਜੇ ਤੇ ਇੱਕ ਅੱਧੀ ਚੀਜ਼ ਹੋਰ ਵੇਚ ਕੇ ਜਾਣੀ ਇਹਨੂੰ।
ਹੋਰ ਕੀ ਵੇਚਣਾ ਤੂੰ?
ਬਸ ਵੇਖੀ ਜਾ ਤੂੰ। ਭੈਣ ਜੀ, ਆਹ ਕੱਪ ਕਿੱਥੋਂ ਲਏ ਆ? ਐਡਾ ਸੋਹਣਾ ਤੁਹਾਡਾ ਘਰ ਆ ਤੇ ਕੱਪ ਐਡੇ ਬੇਕਾਰ ਰੱਖੇ ਆ। ਮੈਂ ਤਾਂ ਕਹਿੰਦਾ ਕੱਪ ਵਧੀਆ ਲੈ ਕੇ ਰੱਖੋ, ਟੌਪ ਦੀ ਚੀਜ਼ ਹੋਣੀ ਚਾਹੀਦੀ ਆ। ਤੇ ਟੌਪ ਦੇ ਕੱਪ ਮਿਲਣੇ ਆ ਅੰਗਰੇਜ਼ ਕਬਾੜੀਏ ਕੋਲ।
ਵੇ ਉਹ ਕਿੱਥੋਂ ਲੱਭੂਗਾ ਹੁਣ?
ਦਾਸ ਤੁਹਾਡੇ ਸਾਹਮਣੇ ਬੈਠਾ ਆ ਤੇ।
ਹੈਂ? ਆਹ ਕਾਲੇ ਵੀ ਅੰਗਰੇਜ਼ ਹੁੰਦੇ ਆ?
ਇਹ ਤੇ ਫਿਰ ਸਾਡੀ ਬੇਇੱਜ਼ਤੀ ਹੋ ਗਈ। ਨਾਲੇ ਮੈਂ ਸ਼ੁਰੂ ਤੋਂ ਕਾਲਾ ਨਹੀਂ ਹਾਂ, ਮੈਂ ਬੜਾ ਗੋਰਾ ਚਿੱਟਾ ਹਾਂ। ਮੇਰੀ ਮਾਂ ਨੇ ਬੜੇ ਲਾਡਾਂ ਪਿਆਰਾਂ ਨਾਲ ਮੇਰਾ ਨਾਂ ਰੱਖਿਆ ਅੰਗਰੇਜ਼। ਉਹ ਤੇ ਇੱਕ ਵਾਰੀ ਬਾਪੂ ਨਾਲ ਲੜ ਕੇ ਪੇਕੇ ਚਲ ਗਈ ਤੇ ਮੈਨੂੰ ਉੱਥੇ ਛੱਡ ਗਈ। ਬਾਪੂ ਸ਼ਰਾਬ ਪੀ ਕੇ ਅੰਦਰ ਪਿਆ ਰਿਹਾ ਤੇ ਮੈਨੂੰ ਧੁੱਪੇ ਪਾ ਛੱਡਿਆ। ਧੁੱਪ ਨਾਲ ਕਾਲਾ ਹੋ ਗਿਆ ਮੈਂ, ਨਹੀਂ ਤੇ ਮੈਂ ਪਤਾ ਕਿੰਨਾ ਚਿੱਟਾ ਨਾ। ਆਹ ਇਹਦੇ ਪਜਾਮੇ ਵਰਗਾ। ਚਾਹ ਤਾਂ ਤੁਸੀਂ ਬੜੀ ਸਵਾਦ ਬਣਾਈ ਆ ਲੌਂਗ ਲਾਚੀਆਂ ਵਾਲੀ, ਪਰ ਕੱਪ ਬੜੇ ਬੇਕਾਰ ਆ। ਮੈਨੂੰ ਲੱਗਦਾ ਕੋਈ ਮਿੱਟੀ ਦੇ ਕੱਪਾਂ ਨੂੰ ਰੰਗ ਮਾਰ ਕੇ ਦੇ ਗਿਆ ਤੁਹਾਨੂੰ। ਚਾਹ ਚੋਂ ਸਮੈਲ ਆਉਣ ਡੈ ਪਈ ਐ। ਐਂ ਨਹੀਂ ਕਦੀ ਮਾੜੀ ਚੀਜ਼ ਵੇਚੀ, ਵਧੀਆ ਸਮਾਨ ਵੇਚੀ ਦਾ ਵਾ। ਉਸਤਾਦ ਭੁੰਡੀ ਦੇ ਚੰਡੇ ਹੋਏ ਆ, ਉਹ ਵੇ ਟੰਗਿਆ ਉਸਤਾਦ ਰੇਹੜੀ ਦੇ ਅਗਾੜੀ।
ਵੇ ਇਹਨੂੰ ਕੀ ਹੋਇਆ ਏ?
ਉਹ ਬੰਬ ਫਟ ਗਿਆ ਸੀ ਨਾ।
ਫੌਜੀ ਸੀ?
ਨਹੀਂ ਨਹੀਂ, ਕਰਤੂਤਾਂ ਹੀ ਲੈ ਬੈਠੀਆਂ ਉਹਨੂੰ। ਤੁਸੀਂ ਏਦਾਂ ਕਰੋ, ਆਹ ਜਿਹਦੇ ਕੋਲ ਕੱਪ ਲਏ ਆ ਨਾ, ਉਹਦੇ ਮੱਥੇ 'ਚ ਮਾਰੋ ਤੇ ਪੈਸੇ ਲਓ ਉਹਦੇ ਕੋਲ ਆਪਣੇ। ਮੈਨੂੰ ਲੱਗਦਾ ਪੈਸੇ ਲੈਣ ਗਈ, ਹੁਣ ਕੱਪ ਵੀ ਲਊ। ਏਦਾਂ ਵੇਚੀ ਦਾ ਈ ਸਮਾਨ। ਸਿੱਖ ਲਾ, ਤੇਰੇ ਸਾਰੀਆਂ ਕੰਮ ਆਉਣੀਆਂ ਗੱਲਾਂ।
ਆ ਉੱਠ, ਖੜਾ ਹੋ। ਹੱਥ ਕਰ ਗਾਂਹ। ਆ ਫੜ ਆਪਣੇ ਕੱਪ। ਆ ਪਿਛਲੇ ਹਫ਼ਤੇ ਤੇਰੇ ਕੋਲ ਹੀ ਲਏ ਸੀ। ਆ ਕੱਢ ਮੇਰਾ 200 ਰੁਪਈਆ, ਕੱਢ ਮੇਰਾ 200 ਰੁਪਈਆ, ਛੇਤੀ ਕਰ, ਕੱਢ। ਫੜਾ, ਫੜਾ, ਛੇਤੀ ਫੜਾ।
ਉਹ ਘੋਟਣੇ ਦੇ ਪੈਸੇ ਤੇ ਦੇ ਦਿੰਦੇ।
ਇੱਥੋਂ ਵਗ ਜਾ, ਨਹੀਂ ਤਾਂ ਉਹ ਘੋਟਣਾ ਤੇਰੇ ਫੇਰਨਾ ਈ। ਉਹ ਕਿੱਥੇ ਘੋਟਣਾ? ਵਗ ਜਾ ਇੱਥੋਂ।